ਚਲੋ ਛੱਡ, ਆਪਾਂ ਉਧਰ ਸੌਦਾ ਕਰੀਏ, ਛੱਡ।
ਚੱਲੀਏ ਫਿਰ।
ਚੱਲ।
ਇਦੋਂ ਬਾਅਦ ਗੱਲ ਸੁਣ, ਹਰੇਕ ਵਪਾਰੀ ਪੈਰਾਂ ਕਰਕੇ ਲਾਉਂਦਾ ਨਹੀਂ ਮੁੱਲ। ਪੈਰ ਉਹ ਨੇ ਇਹਦੇ ਪਿੱਛੋਂ ਵੀ ਐਂ ਚੱਕਦਾ, ਉਹ ਦੇਖ ਲੈ, ਐਂ ਚੱਕਦਾ ਖੁਰੀਆਂ।
ਹਾਂ, ਉਹ ਸਾਹਮਣੇ ਆ, ਉਹ ਤਾਂ ਆਪਾਂ ਤਾਂ ਕਿਹੜਾ।
ਪੈਰਾਂ ਪਿੱਛੇ ਖਰਾਬ ਹੈ ਬਈ ਤੇਰਾ ਬੱਕਰਾ।
ਕੋਈ ਨਹੀਂ, ਉਹ ਤਾਂ ਬਈ।
ਇਹਨੇ ਵੀ ਵਿਚਾਰੇ ਨੇ ਪਾਲਣਾ ਹੈ। ਕਿਉਂ ਕੱਟਣਾ ਹੈ ਜਿਵੇਂ ਕਿਸੇ ਨੂੰ ਪੁੰਨ ਹੋਊ ਤੇਰਾ, ਇਹਨੇ ਰੱਖਣਾ ਹੈ ਘਰੇ। ਬੱਚਾ ਬੁੱਚਾ ਲੈ ਲੂ ਕੋਈ ਬਸ ਇਹਦਾ। ਇਹ ਗਿੱਧਾ ਓਏ ਨਾ ਕਰ ਹੱਥ, ਬਸ ਉਰਾਂ ਕਰੀ।
ਤਾਂ ਦੱਸ।
ਬਸ ਦੇਤਾ ਹੁਣ, ਛੱਡ ਗੱਲ ਨੂੰ ਸਾਰੀ ਨੂੰ। ਸਾਡੇ ਕੰਨੀ ਵੀ ਦੇਖ, ਨਹੀਂ ਮੈਂ ਮੁੜ ਕੇ ਨਹੀਂ ਖੜਦਾ ਰੇ।
ਕੋਈ
ਹਾਂ, ਕਿਤੇ ਤੂੰ ਐਂ ਕਹੀਂ ਮੇਰਾ ਬੱਕਰਾ ਪਤਾ ਨਹੀਂ ਜ਼ਰੂਰੀ ਲੈ ਜਾਣਗੇ, ਕੋਈ ਵੱਡੀ ਗੱਲ ਨਹੀਂ ਲੈ ਜਾਣ ਦੀ ਬੱਕਰੇ ਬੁੱਕਰੇ ਲੈਣੀ।
ਨੀ।
ਠੀਕ ਹੈ ਗੱਲ? 19.5 ਦਾ ਹੋ ਗਿਆ ਬਸ।
ਨਹੀਂ।
ਦੇ ਦੇ।
ਨਹੀਂ, ਨਹੀਂ, ਨਹੀਂ।
ਦੇ ਦੇ।
ਨਹੀਂ ਹੁੰਦਾ।
ਚੱਲ ਛੱਡ ਰਾਜੂ, ਆਪ ਸੌਦਾ ਕਰਕੇ ਆਣੇ ਆ। ਕੀ ਅੜੀਆਂ ਨਾਲ ਸੌਦਾ ਕਰਦਾ ਇਹਨਾਂ।
ਛੱਡ ਦੀ ਫਿਰ। ਹੈਂ?
ਨਹੀਂ ਹੁੰਦਾ।
ਓਏ ਉਰੇ ਆ, ਉਰੇ ਆ।
ਨਹੀਂ ਹੁੰਦਾ।
ਉਰੇ ਆ, ਉਰੇ।
ਕੀ ਫਾਇਦਾ, ਛੱਡ ਦੇ, ਬੱਕਰੇ ਦੀਆਂ ਤਿੰਨ ਤਿੰਨ ਕਮੀਆਂ ਦਿਸੀ ਜਾਂਦੀਆਂ, ਤੈਨੂੰ ਪਤਾ ਨਾ। ਬੱਕਰੇ ਕੰਨ ਖੱਟੇ ਹੋਏ, ਦੇਖ
ਓਏ ਖੜ ਜਾ ਯਾਰ।
ਸਾਹਮਣੇ ਆਦਾ ਖੜਾ ਰਹਿਣ ਦੇ ਫਿਰ।
ਬੱਕਰਾ ਪੱਟ ਕੇ ਲਿਆ।
ਤਿੰਨ ਕਮੀਆਂ ਹੈਗੀਆਂ।
ਛੱਡ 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 ਦੇ ਯਾਰ, ਛੱਡ
ਸਾਹਮਣੇ ਆਦਾ ਕੋਈ ਨਹੀਂ ਕੰਮ।
ਖੜ ਜਾ ਯਾਰ।
ਛੱਡ ਦੇ, ਛੱਡ ਦੇ।
ਪੂਰਾ ਹੋ ਗਿਆ, ਹੋ ਗਿਆ 20 ਦਾ।
ਉਹ ਛੱਡ ਦੇ, ਛੱਡ ਦੇ ਯਾਰ। ਨਹੀਂ, ਛੱਡ ਦੇ, ਛੱਡ ਦੇ।
ਬਾ ਹੋ ਗਿਆ, ਹੋ ਗਿਆ 20 ਦਾ, 20 ਦਾ ਹੋ ਗਿਆ।
ਉਹ ਨਹੀਂ, ਛੱਡ ਦੇ, ਨਹੀਂ ਨਹੀਂ ਨਹੀਂ, ਛੱਡ ਦੇ, ਨਹੀਂ ਲੈਂਦਾ ਹੀ ਨਹੀਂ, ਨਹੀਂ ਲੈਂਦਾ, ਨਹੀਂ ਲੈਂਦਾ, ਛੱਡ ਦੇ।
ਉਹ ਕੀ ਹੋ ਗਿਆ?
ਹੋ ਗਿਆ ਹੁਣ ਦੱਸ ਕੀ।
ਤੁਸੀਂ ਵੀ ਮੰਨਦੇ ਨਹੀਂ ਹੁੰਦੇ ਜੇ ਤੁਹਾਨੂੰ ਕਹਿੰਦੇ। ਹੁਣ ਆਉਂਦਾ ਵੀ ਨਹੀਂ ਹੋਗਾ।
ਛੱਡ ਦੇ ਯਾਰ।
ਉਹ ਤੂੰ ਹੀ ਮੰਨ ਜਾ, ਵੱਡੇ ਬਾਪ ਦਾ ਹੋ ਜਾ। ਹੋ ਉਰੇ ਆ ਤੂੰ, ਫਿਰ ਤੂੰ ਹੋ ਜਾਏਗਾ। ਉਰੇ ਆ ਓਏ, ਛੱਡੀ ਹੱਥ ਕਰੀ ਹੱਥ, ਉਰਾ ਹੱਥ ਕਰ ਮੰਨੀ ਦੀਆਂ ਜਾ।
ਨਹੀਂ, ਬਸ ਤੈਨੂੰ ਪੂਰੇ ਹੁੰਦਾ ਤਾਂ ਯਾਰ ਠੀਕ ਹੈ, ਨਹੀਂ ਤਾਂ
ਹੋ ਗਿਆ 19.5 ਦਾ ਹੀ ਹੋ ਗਿਆ, ਜਾ ਤੇਰੀ ਫਿਰ ਰੱਖ ਲੈ ਵੀਰੇ, ਪਰਵਾ ਲਈ ਇਧਰੋਂ।
ਨਹੀਂ ਨਹੀਂ, ਸਾਡੇ ਨਹੀਂ। ਨਹੀਂ ਨਹੀਂ, ਸਾਡੇ ਨਹੀਂ।
ਉਰਾ ਕਰੀ ਹੱਥ, ਜਾਂ ਪੂਰਿਆਂ ਦਾ ਹੀ ਹੋ ਗਿਆ। ਦੇ ਬੱਕਰਾ ਚੱਕ, ਕੱਚਾ ਸੌਦਾ ਥੋੜੀ ਹਿੱਲਣ ਦਊਂਗਾ ਮੈਂ। ਇਹਦੇ 'ਚ ਸਾਡੀ ਬੇਇੱਜ਼ਤੀ ਹੈ। ਅਗਲਾ ਕਹਿੰਦਾ ਰਾਜੂ ਦਾ ਸੌਦਾ ਹੋਇਆ ਹਵਾ ਖਰਾਬ ਹੋ ਗਿਆ। ਬੇਇੱਜ਼ਤੀ ਹੈ ਸਾਡੀ ਇਹਦੇ 'ਚ। ਸਾਨੂੰ ਕੋਈ ਲਾਲਚ ਨਹੀਂ ਕੁਸਲਾਂ ਦੇ ਵਿੱਚ। ਇਹ ਮੈਨੂੰ ਕਹਤਾ ਤੂੰ ਨਾ ਮੈਨੂੰ ਕੁਛ ਦੇਈ ਪਈ, ਮੈਂ ਤੇਥੋਂ ਲੈਂਦਾ ਵੀ ਨਹੀਂ, ਤਾਂ ਮਨਾਇਆ ਇਹ ਪੀਰ। ਲਿਆ ਸਾਈ ਵਾਲਾ ਦੇ, ਇਹ ਨਾ ਸੌਦੇ ਕਰਾਂਗੇ ਕਰਮ ਵਾਲਾ ਨੋਟ।
ਲਓ ਜੀ।
ਲਓ ਜੀ, 4 5 6 7 8 9 10 11 12 13 14 15 16 17 18 19 20। ਗਿਣ ਲੈ ਦੁਬਾਰੇ। ਲਓ ਜੀ,
ਪਰਚੀ ਕਰਵਾ ਦੇ।
ਠੀਕ ਹੈ ਜੀ।
ਠੀਕ ਹੈ, ਛੋੜ ਕਰ ਦੇ ਚੇ ਇਹਨੂੰ ਲਿਖਾਈ ਕਰ ਦੇ ਚੇ ਛੋੜ ਕਰ ਦੇ।
ਲਿਖਾਈ ਕਰਾ ਦੇ।
ਇਹ ਲਿਖਾਈ ਆਪਦੇ ਕੰਨੀ ਆਪੀ ਦੇਊ 200 ਰੁਪਿਆ। ਬੱਕਰਾ ਗੱਡੀ ਚ ਪਾ। ਕਿਹਦੇ?
ਉਹ ਪੱਠ ਦੇ।
ਹਾਂ, ਲਿਆ ਉਰਾਂ ਦਿਖਾ, ਆ ਪੱਠ ਚੈੱਕ ਕਰ ਓਏ।
ਆਹ ਖੜੀ ਐ, ਆਹ ਖੜੀ ਐ, ਦੇਖ।
ਹਾਂ, ਮੈਂ ਸੂਈ ਹੋਈ ਦਾ ਬੱਚੇ ਵਾਲੀ ਬੱਕਰੀ ਦਾ 25,000 ਮੰਗਣ ਵਾਲਾ ਕੋਈ ਫਿਰ।
ਬੱਕਰੀ ਇਦੋਂ ਕੱਦ ਕਾਠ ਉੱਚਾ ਹੈ।
ਫਿਰ ਉਹ ਜਿਹੜਾ 5000 ਰੁਪਏ ਆਪਾਂ ਇਹਨਾਂ ਤੋਂ ਵੱਧ ਬਣ ਗਿਆ, ਆਪਾਂ ਨੇ ਬੱਚੇ ਦਾ ਮੰਗਿਆ, ਬੱਕਰੀ ਪੱਠ ਵੱਟੇ ਬੱਕਰੀ ਬਣ ਜੀ ਉਹਨਾਂ ਦੀ।
ਮੈਨੂੰ ਤਾਂ ਲੱਗਦਾ ਵੀ ਇਹ ਚੂੜੀਆਂ ਮੇਚ ਨਹੀਂ ਆਉਣੀ,
ਹਾਂ,
ਇਹ ਹੋਰ ਦੀ ਪਾਉਣੀਆਂ ਪੈਣੀ।
ਉਹ ਐ ਸਕੀਮ ਆ ਨਾ ਵੀ ਪੱਠ ਵੱਟੇ ਬੱਕਰੀ ਬਣ ਜੂਗੀ, ਬੱਚੇ ਦੇ ਪੈਸੇ ਦੇ ਦੇਣਗੇ ਇਹ ਬਾਈ।
ਉਹ ਗੱਲ ਵੀ ਹੋਰ ਹੈ, ਕਹਿੰਦਾ ਸਕੀਮ ਨਾਲ ਸਕੀਮ ਲੜਾਵਾਂਗੇ, ਮੰਡੀ ਤੁੰਗ ਵਾਲੀ ਵਿੱਚ ਜਾਵਾਂਗੇ, ਰਾਮੂ ਨੂੰ ਲੁੱਟ ਕੇ ਲਿਆਵਾਂਗੇ।
ਆਣਾ ਨਹੀਂ ਵੀਰੇ।
ਹੋਰ ਲੁੱਟਣ ਵਾਲਾ ਰਾਮੂ ਹੈ, ਹੋਰ ਕੋਈ ਹੱਥ ਨਹੀਂ ਧਰਾਉਂਦਾ, ਹੋਰ ਨਹੀਂ ਹੱਥ ਧਰਾਉਂਦਾ ਕੋਈ। ਚੱਲ ਦੇਖ ਲਓ ਛੋਟੇ ਭਾਈ, ਕੋਈ ਗੱਲ ਨਹੀਂ,
ਕੋਈ ਗੱਲ
ਆਪਾਂ ਤੈਨੂੰ ਵੀ ਨਹੀਂ ਕਹਿੰਦੇ ਵੀ ਤੇਰਾ ਵੀ ਪਸ਼ੂ ਹੈ, ਜਿੰਨੇ ਦਾ ਮਰਜ਼ੀ ਵੇਚ।
ਨਾ ਨਾ। ਹਾਂ।
ਹੁਣ ਇਹਨੂੰ ਵੀ ਕੀ ਕਹਿ ਸਕਦੇ ਆ।
ਹੋਰ।